ਮੈਂ ਗੁਰਮੇਲ ਸਿੰਘ ਢੱਬਾ, ਬੀਕੇਯੂ ਦਾ ਸੂਬਾ ਮੈਂਬਰ। ਤੇ ਅੱਜ ਦੀ ਜਿਹੜੀ ਸਾਡੀ ਮੀਟਿੰਗ ਸੀ, ਇਹ ਮੀਟਿੰਗ ਦੇ ਵਿੱਚ ਸਾਡੇ ਏਜੰਡੇ ਵਿਚਾਰੇ ਗਏ ਨੇ ਜੋ ਕਿਸਾਨਾਂ ਨਾਲ ਪੰਜਾਬ ਸਰਕਾਰ ਧੱਕਾ ਕਰ ਰਹੀ ਹੈ। ਡੀਜ਼ਲ ਦੇ ਰੇਟ ਵਧਾ ਤੇ ਤੇ ਡੀਏਪੀ ਦੀ ਦਿੱਕਤ ਆ ਰਹੀ ਹੈਗੀ ਤੇ ਕਿਸਾਨ ਇਸ ਤੇ ਮਜਬੂਰ ਨੇ। ਅਸੀਂ ਇਹਦੇ ਤੇ ਚਾਰ ਪੰਜ ਏਜੰਡੇ ਵਿਚਾਰੇ ਨੇ। ਇਹਨਾਂ ਏਜੰਡਿਆਂ ਤੇ ਅਸੀਂ ਆਪਣਾ ਪ- ਪੰਜ ਚਾਰ ਦਿਨਾਂ ਦੇ ਵਿੱਚ ਐਕਸ਼ਨ ਲਵਾਂਗੇ, ਜੇ ਆਰ ਨੂੰ ਮਿਲਾਂਗੇ ਡੀਏਪੀ ਬਾਰੇ ਤੇ ਦੁੱਧ ਦੇ ਬਾਰੇ। ਸਰਕਾਰ ਨੇ ਦੁੱਧ ਦਾ ਰੇਟ ਘਟਾ ਤੇ ਬਾਕੀ ਹੋਰ ਜਿਹੜੇ ਡੁਪਲੀਕੇਟ ਉਹਨਾਂ ਦੇ ਖਾਦ ਖੁਰਾਕਾਂ ਨੇ, ਉਹ ਵਧਾਤੀਆਂ ਉਹਨਾਂ ਨੇ, ਉਹਨਾਂ ਦੇ ਵਿੱਚ ਵਾਧਾ ਕਰ ਰਹੇ ਨੇ ਤੇ ਕੈਮੀਕਲ ਵਾਲੀਆਂ ਚੀਜ਼ਾਂ ਵਰਤੋਂ ਕਰਦੇ ਨੇ। ਇਸ ਕਰਕੇ ਅਸੀਂ ਇਹਦੇ ਤੇ ਵਿਚਾਰ ਕਰਕੇ ਹੁਣ ਅੱਗੇ ਸੰਘਰਸ਼ ਰਚਾਂਗੇ।
ਤੁਹਾਡੀ
ਹਾਂ, ਸਾਡੇ ਜਥੇਬੰਦੀਆਂ ਦੇ ਵਿੱਚ ਹੋਰ ਵੀ ਵਾਧਾ ਹੋਏਗਾ। ਸਾਡੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਦੋ ਜ਼ਿਲ੍ਹੇ ਹੋ ਗਏ ਤੇ ਬਾਕੀ ਸਾਡੇ ਸੂਬੇ ਦੇ ਵਿੱਚ ਵੀ ਵਾਧਾ ਹੋਏਗਾ। ਇਸ ਕਰਕੇ
ਅੱਜ ਦੀ ਮੀਟਿੰਗ ਆ ਜੀ, ਅਸੀਂ ਹਰ ਨੌ ਤਰੀਕ ਨੂੰ ਮੀਟਿੰਗ ਕਰਦੇ ਨਾਭੇ। ਜਿਹੜੀ ਅੱਜ ਦੀ ਮੀਟਿੰਗ ਕੀਤੀ ਆ, ਸਾਡੀ ਸੂਬੇ ਦੀ ਚੋਣ ਹੋਈ ਆ। ਜਿਹੜੀ ਸੂਬੇ ਦੀ ਚੋਣ ਹੋਈ, ਅੱਜ ਤਿੰਨ ਬਲਾਕ ਇਕੱਠੇ ਹੋਏ ਆ ਉਰੇ। ਸਾਡੇ ਸੂਬੇ ਦੇ ਜਨਰਲ ਸਕੱਤਰ ਜਗਮੋਹਨ ਸਿੰਘ ਜੀ ਤੇ ਸਾਡੇ ਪ੍ਰਧਾਨ ਜੀ ਦੇ ਪਹਿਲਾਂ ਤਾਂ ਘੜੱਬਾ ਜੀ, ਹੁਣ ਉਹ ਸੂਬੇ 'ਚ ਕਮੇਟੀ ਮੈਂਬਰ ਬਣਾਏ ਨੇ ਸੂਬੇ ਦੇ। ਅੱਜ ਅਸੀਂ ਉਹਨਾਂ ਦਾ ਸਨਮਾਨਿਤ ਵੀ ਕੀਤਾ ਤੇ ਜਿਹੜੀਆਂ ਪਿਛਲੀਆਂ ਕੁਝ ਸਾਡੀਆਂ ਜਥੇਬੰਦੀ ਦੀਆਂ ਕਾਰਜਕਾਰੀਆਂ ਲੰਘੀਆਂ ਨੇ, ਉਹਨਾਂ ਬਾਰੇ ਵਿਚਾਰ, ਜਿਹੜੀਆਂ ਅੱਗੇ ਆਉਣਗੀਆਂ ਉਹਨਾਂ ਬਾਰੇ ਵਿਚਾਰ, ਉਸ ਡੀਏਪੀ ਖਾਦ ਦਾ, ਉਹ ਜਿਹੜੀਆਂ ਅਗਲੇ ਪ੍ਰੋਗਰਾਮ ਨੇ ਉਹਨਾਂ ਦੀ ਅਸੀਂ ਮੀਟਿੰਗ ਕਰਕੇ ਅੱਜ ਵਿਚਾਰ ਕੀਤੀ। ਅੱਜ ਦਾ ਪ੍ਰੋਗਰਾਮ ਇਹੀ ਸੀ ਜਿਹੜਾ ਪ੍ਰੋਗਰਾਮ ਸਾਡਾ ਅੱਜ ਜਗਮੋਹਨ ਜੀ ਬੁਲਾਏ ਤੇ ਅਸੀਂ ਉਹ ਤੁਹਾਨੂੰ ਦੱਸ ਗਏ। ਅੱਜ ਸਾਰੇ ਵਿਚਾਰ ਅਸੀਂ ਇਕੱਠਿਆਂ ਨੇ ਕੀਤੇ।
ਮੈਂ ਜਗਮੋਹਨ ਸਿੰਘ ਪਟਿਆਲਾ, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਪੰਜਾਬ।
ਅੱਜ ਦੀ ਇਸ ਮੀਟਿੰਗ ਦਾ ਕੀ ਮੁੱਦਾ ਹੈ?
ਅੱਜ ਦੀ ਇਸ ਮੀਟਿੰਗ ਦਾ ਹੈ ਜੀ, ਅਸੀਂ ਦੋ ਸਤੰਬਰ ਨੂੰ ਚੰਡੀਗੜ੍ਹ ਦੇ ਵਿੱਚ ਰੈਲੀ ਕਰਕੇ ਆਏ ਸੀ, ਜਿਹੜੀ ਚੇਤਾਵਨੀ ਰੈਲੀ ਸੀ, ਜਿਹਦੇ 'ਚ ਬਹੁਤ ਵੱਡਾ ਦਸ ਪੰਦਰਾਂ ਹਜ਼ਾਰ ਦਾ ਇਕੱਠ ਕੀਤਾ ਹੈ ਔਰ ਚੇਤਾਵਨੀ ਦੇ ਕੇ ਆਏ ਹਾਂ ਪੰਜਾਬ ਸਰਕਾਰ ਨੂੰ ਤੇ ਨਾਲ ਕੇਂਦਰ ਸਰਕਾਰ ਨਾਲ ਜੁੜੀਆਂ ਮੰਗਾਂ ਮੰਗਾਂ ਵੀ ਨੇ। ਪਾਣੀਆਂ ਦਾ ਮਸਲਾ ਹੈ, ਉਹਦੇ ਲਈ ਫਸਲੀ ਵਿਭਿੰਨਤਾ, ਕਰਜ਼ੇ ਵਾਲਾ ਮਸਲਾ ਹੈ। ਉਸ ਸੰਬੰਧ ਦੇ ਵਿੱਚ ਸਾਡੇ ਕੁਝ ਸਾਥੀ ਜਿਹੜੇ ਉੱਥੇ ਬਾਰਡਰ ਤੇ ਮਰ ਗਏ ਸਨ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀ ਕਈਆਂ ਨੂੰ ਨਹੀਂ ਮਿਲੀਆਂ, ਕਈਆਂ ਨੂੰ ਮੁਆਵਜ਼ਾ ਨਹੀਂ ਮਿਲਿਆ, ਉਹ ਮਸਲੇ ਸਨ। ਕੁਝ ਕੁਝ ਕੇਸ ਨੇ ਨਜਾਇਜ਼ ਕਿਸਾਨਾਂ ਦੇ ਉੱਤੇ, ਕਿਸਾਨ ਪਰਿਵਾਰਾਂ ਦੇ ਉੱਤੇ ਇੱਧਰ ਉੱਧਰ, ਉਹ ਵਾਪਸ ਲੈਣ ਲਈ ਇਹਦੀ ਚੇਤਾਵਨੀ ਦੇ ਕੇ ਆਏ ਹਾਂ, ਕਹਿ ਕੇ ਆਏ ਕਿ ਅਕਤੂਬਰ ਦੇ ਅਖੀਰ ਤੇ ਨਵੰਬਰ ਦੇ ਸ਼ੁਰੂ ਦੇ ਵਿੱਚ ਅਣਮਿੱਥੇ ਸਮੇਂ ਲਈ ਸਾਡਾ ਮਤਲਬ ਇੱਥੇ ਚੰਡੀਗੜ੍ਹ ਸੰਘਰਸ਼ ਸ਼ੁਰੂ ਹੋਊਗਾ। ਸਾਡਾ ਸੰਘਰਸ਼ ਪਹਿਲਾਂ ਇੱਥੋਂ ਹੀ ਸ਼ੁਰੂ ਹੋ ਗਿਆ ਕਿ ਅਸੀਂ ਅਠਾਰਾਂ ਸਾਲ ਬਾਅਦ ਚੰਡੀਗੜ੍ਹ ਦੀ ਧਰਤੀ ਤੇ ਪੈਰ ਧਰਿਆ ਤੇ ਚੌਂਤੀ ਸੈਕਟਰ ਬਿਲਕੁਲ ਹਾਰਟ ਜਿਹੜਾ ਸੀ, ਉੱਥੋਂ ਤੱਕ ਸਾਨੂੰ ਪਹੁੰਚ ਥਾਂ ਮਿਲਣ ਚ ਔਰ ਬਕਾਇਦਾ ਉੱਥੇ ਹਜ਼ਾਰਾਂ ਦਾ ਇਕੱਠ ਕਰਨ ਚ ਸਾਨੂੰ ਮਤਲਬ ਮਿਲੀ।
ਕੀ ਹਾਲ ਵਾਲਾ ਤੇਰਾ?
ਤੇ ਉਹਦੇ ਚ ਇਸ ਇਲਾਕੇ ਦੀ ਚੰਗੀ ਸ਼ਮੂਲੀਅਤ ਸੀ। ਇਹਨਾਂ ਦਾ ਧੰਨਵਾਦ ਕਰਨ ਆਏ ਸੀ, ਨਾਲੇ ਲੈਣ ਆਏ ਸੀ ਕਿੰਨੀ ਕੁ ਸ਼ਮੂਲੀਅਤ ਗਾਂਹ ਤੋਂ ਕਿਵੇਂ ਕੀਤਾ ਜਾ ਸਕਦਾ। ਆਉਣ ਵਾਲੀ ਸਾਡੀ ਪੰਜ ਸੱਤ ਦਿਨਾਂ ਦੀ ਸੂਬੇ ਦੁਬਾਰਾ ਮੀਟਿੰਗ ਹੋਣੀ ਆ, ਉਹਦੇ 'ਚ ਅਸੀਂ ਅਗਲਾ ਪ੍ਰੋਗਰਾਮ ਲਿਖਣਾ ਤੇ ਉਹ ਪ੍ਰੋਗਰਾਮ ਜਿਹੜਾ ਹੈ ਉਹ ਥੋੜ੍ਹਾ ਜਿਹਾ ਜੀਰੀ ਦੀ ਵਾਢੀ ਨੂੰ, ਜੀਰੇ ਨੂੰ ਜੀਰੀ ਨੂੰ ਸਾਂਭਣ ਦਾ ਧਿਆਨ ਰੱਖ ਕੇ ਉਹ ਅਗਲੇ ਦਿਨ ਦਾ ਪ੍ਰੋਗਰਾਮ ਲਿਖਿਆ ਜਾਊਗਾ। ਪਰ ਸਾਨੂੰ ਵਿੱਚ ਦੀ ਜੀਰੀ ਵੱਢਦਿਆਂ, ਜੀਰੀ ਵੱਢਣੀ ਜਦੋਂ ਸ਼ੁਰੂ ਹੋ ਜਾਊਗੀ, ਗਿਆਰਾਂ ਅਕਤੂਬਰ ਨੂੰ ਜ਼ਮੀਨੀ ਕੋਲ ਦੇ ਸ਼ਹੀਦ ਪ੍ਰਿਥੀਪਾਲ ਸਿੰਘ ਚੱਕ ਵਾਲੀ ਸ਼ੇਰ, ਜਿਹੜਾ ਕਿ ਆੜ੍ਹਤੀਆਂ ਦੇ ਗੁੰਡਿਆਂ ਦੀ ਗੋਲੀ ਨਾਲ ਸ਼ਹੀਦ ਹੋਇਆ ਸੀ, ਉਹਦੀ ਬਰਸੀ ਮਨਾਉਣ ਲਈ ਅਸੀਂ ਗਿਆਰਾਂ ਅਕਤੂਬਰ ਤੋਂ ਇੱਥੋਂ ਵੀ ਜਾਣਗੇ, ਸਾਰੇ ਪੰਜਾਬ ਦੇ ਕੋਨੇ ਕੋਨੇ ਤੋਂ ਹਜ਼ਾਰਾਂ ਬੰਦੇ ਚੱਕ ਅਲੀ ਸ਼ੇਰ, ਜ਼ਿਲ੍ਹਾ ਮਾਨਸਾ, ਬੁਢਲਾਡਾ ਤਹਿਸੀਲ ਦੇ ਵਿੱਚ ਇਕੱਠੇ ਹੋਣਗੇ। ਇੱਕ ਵੱਡੀ ਅਸੀਂ ਉੱਥੇ ਇਹ ਕਰਾਂਗੇ। ਦੂਸਰਾ, ਨਾਲ ਦੀ ਨਾਲ ਅਸੀਂ ਇਹ ਲਿਖਣ ਜਾ ਰਹੇ ਹਾਂ ਕਿ ਡੀਏਪੀ ਦੀ ਸ਼ਾਰਟੇਜ, ਦੁੱਧ ਦੀ ਕੀਮਤ ਘਟਾ ਦਿੱਤੀ ਗਈ, ਬੱਸਾਂ ਦੇ ਕਿਰਾਏ ਵਧਾ ਦਿੱਤੇ ਗਏ, ਤੇਲ ਦੀ ਕੀਮਤ ਵਧਾ ਦਿੱਤੀ ਗਈ, ਜਿਹੜੀਆਂ ਚਾਰ ਪੰਜ ਹੁਣੇ ਹੀ ਭਾਜੀਆਂ ਸਾਡੇ ਸਿਰ ਚਾੜ੍ਹ ਦਿੱਤੀਆਂ ਨੇ। ਇਹਦੇ ਲਈ ਅਸੀਂ ਸ਼ਾਰਟ ਪੀਰੀਅਡ ਦੇ ਵਿੱਚ ਵੀ ਜ਼ਿਲ੍ਹਿਆਂ ਵੱਲੋਂ ਵੀ ਤੇ ਸੂਬੇ ਵੱਲੋਂ ਵੀ ਪ੍ਰੋਗਰਾਮ ਲਿਖੇ ਜਾਣਗੇ। ਉਹਦੇ ਵਿੱਚ ਸਾਡੀ ਸਿੱਧੀ ਗੱਲ ਇਹ ਹੈ ਜੀ, ਇਹ ਇਹ ਮਤਲਬ ਇਹਦੇ 'ਚ ਮੁੱਖ ਰੂਪ ਦੇ ਵਿੱਚ ਵੇਖੋ, ਤੁਹਾਨੂੰ ਪੈਟਰੋਲ ਨਾਲੋਂ ਡੇਢੀ ਕੀਮਤ ਇਹਨਾਂ ਨੇ ਡੀਜ਼ਲ ਦੀ ਵਧਾਈ ਹੈ ਤੇ ਡੀਜ਼ਲ ਦੀ ਵਰਤੋਂ ਜਿਹੜੀ ਆ ਉਹ ਵੀ ਸੱਠ ਪਰਸੈਂਟ ਜਿਹੜੀ ਆ ਤੋਂ ਸੱਤਰ ਪਰਸੈਂਟ ਤੱਕ ਕਿਸਾਨੀ ਕਰਦੀ ਆ। ਇਹ ਕਿਸਾਨੀ ਤੇ ਸਿੱਧਾ ਭਾਰ ਪਾਇਆ। ਅਸੀਂ ਇਸ ਤੇ ਕਿ ਸਾਨੂੰ ਸਾਫ਼ ਤੌਰ ਤੇ ਜ਼ਾਹਰ ਆ ਰਿਹਾ ਕਿ ਆਪ ਸਰਕਾਰ ਕਿਸਾਨ ਵਿਰੋਧੀ ਆ ਔਰ ਕਿਸਾਨਾਂ ਨੂੰ ਹੀ ਇਹਦਾ ਡਟ ਕੇ ਜਵਾਬ ਦੇਣਾ ਚਾਹੀਦਾ ਔਰ ਸੰਘਰਸ਼ ਕਰਨਾ ਚਾਹੀਦਾ। ਔਰ ਇਹਨੂੰ ਅਸੀਂ ਖਬਰ ਭੇਜ ਕੇ ਵੀ ਮੰਗ ਕੀਤੀ ਸੀ, ਅੱਜ ਤੁਹਾਡੇ ਜ਼ਰੀਏ ਵੀ ਮੰਗ ਕਰਦੇ ਹਾਂ ਕਿ ਸਰਕਾਰ ਨੂੰ ਵਾਪਸ ਲਵੇ, ਨਹੀਂ ਤਾਂ ਉਹਨੂੰ ਸਾਡੇ ਵੱਡੇ ਵਿਦਰੋਹ ਦਾ ਸਾਹਮਣਾ ਕਰਨਾ ਪਊਗਾ।